ਬਾਹੀਆ ਦੇ ਵਿਖੇ ਨੈਸ਼ਨਲ ਹਾਈਵੇ ਅਥਾਰਟੀ ਦੇ ਪ੍ਰੋਜੈਕਟ ਜੰਮੂ ਕਟਰਾ ਐਕਸਪ੍ਰੈਸਵੇ ਦੇ ਕੰਮ ਜਿਹੜਾ ਹੈ ਜੋ ਕੁਝ ਕਿਸਾਨਾਂ ਦੇ ਵੱਲੋਂ ਰੋਕ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਏਡੀਸੀ ਹਰਜਿੰਦਰ ਸਿੰਘ ਬੇਦੀ ਅਤੇ ਐਸਪੀ ਜੁਗਰਾਜ ਸਿੰਘ ਦੇ ਭਾਰੀ ਫੋਰ ਪੁਲਿਸ ਫੋਰਸ ਦੇ ਨਾਲ ਪਹੁੰਚ ਕੇ ਸ਼ੁਰੂ ਕਰਵਾ ਦਿੱਤਾ ਹੈ। ਏਡੀਸੀ ਦਾ ਕਹਿਣਾ ਹੈ ਕਿ ਫਿਲਹਾਲ ਉਸੇ ਜ਼ਮੀਨ ਤੇ ਕਬਜ਼ਾ ਕੀਤਾ ਜਾ ਰਿਹਾ ਹੈ ਜਿਨ੍ਹਾਂ ਨੂੰ ਜ਼ਮੀਨ ਦਾ ਯੋਗ ਮੁਆਵਜ਼ਾ ਦਿੱਤਾ ਜਾ ਚੁੱਕਿਆ ਹੈ।
ਅੱਜ ਨੈਸ਼ਨਲ ਹਾਈਵੇ ਅਥਾਰਟੀ ਦਾ ਜਿਹੜਾ ਪ੍ਰੋਜੈਕਟ ਹੈਗਾ, ਉਹਦੇ ਤਹਿਤ ਮਾਨਯੋਗ ਡੀਸੀ ਸਾਹਿਬ ਦੀ ਰਹਿਨੁਮਾਈ ਹੇਠ ਇੱਥੇ ਅੱਜ ਜਿਹੜਾ ਸੀਗਾ ਲੈਂਡ ਪੋਜੈਸ਼ਨ ਦਾ ਮੈਟਰ ਸੀਗਾ। ਆਲਰੇਡੀ ਇੱਥੇ ਤੁਸੀਂ ਦੇਖਿਆ ਕਿ ਮਿੱਟੀ ਪਹਿਲਾਂ ਵੀ ਪਈ ਹੋਈ ਹੈ, ਕੰਮ ਚੱਲਿਆ ਹੋਇਆ, ਵਿੱਚ ਕੁਝ ਕੰਮ ਜਿਹੜਾ ਰੁਕਿਆ ਸੀਗਾ ਉਹ ਕੰਮ ਅੱਜ ਦੁਬਾਰਾ ਜਿਹੜਾ ਹੈਗਾ ਆ ਉਹ ਸ਼ੁਰੂ ਕਰਵਾਇਆ ਗਿਆ ਔਰ ਇਹਦੇ ਵਿੱਚ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਜਿਹੜਾ ਆ ਦੋਨੇ ਮਿਲ ਕੇ ਇਸ ਕੰਮ ਨੂੰ ਜਿਹੜਾ ਹੈਗਾ ਆ ਐਜ਼ ਪਰ ਲਾਅ ਇਹਨੂੰ ਪੂਰਾ ਕਰਵਾ। ਇਹਦੇ ਬਾਬਤ ਜਿਹੜੇ ਏਡੀਸੀ ਸਾਹਿਬ ਇੰਚਾਰਜ ਹੈਗੇ ਨੇ ਜਾਂ ਐਸਡੀਐਮ ਆਫਿਸ, ਡੀਸੀ ਆਫਿਸ ਇਹਦੇ ਬਾਰੇ ਬੈਟਰ ਜਾਣਕਾਰੀ ਦੇ ਸਕਦਾ, ਕਿਉਂਕਿ ਸਾਡਾ ਕੰਮ ਹੈਗਾ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਤਾਂ ਕਿ ਕਿਸੇ ਕਿਸਮ ਦਾ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਉਹ ਕੰਮ ਪੁਲਿਸ ਦਾ ਹੈਗਾ ਆ। ਜਿਹੜੀ ਮਸ਼ੀਨਰੀ ਹੈਗੀ ਉਹਦੀ ਪ੍ਰੋਟੈਕਸ਼ਨ ਪੁਲਿਸ ਦੀ ਹੈਗੀ ਹੈ। ਸਿਵਲ ਆਫੀਸਰ, ਡਿਊਟੀ ਮੈਜਿਸਟ੍ਰੇਟ ਜਿਹੜੇ ਹੈਗੇ ਨੇ, ਉਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਦਾ ਜਿਹੜਾ ਕੰਮ ਹੈਗਾ ਆ ਉਹ ਪੰਜਾਬ ਪੁਲਿਸ ਦੇ ਜ਼ਿੰਮੇ ਹੈਗਾ, ਸੋ ਉਹਨੂੰ ਅਸੀਂ ਬਖੂਬੀ ਨਿਭਾ ਰਹੇ ਹਾਂ।
ਸਰ, ਕਿੰਨੇ ਥਾਣੇ ਦੇ ਜਿਹੜੇ ਪੁਲਿਸ ਜਿਹੜੀ ਪਾਈ ਗਈ ਹੈ?
ਇਹਦੇ ਵਿੱਚ ਪੂਰੇ ਜ਼ਿਲ੍ਹੇ ਤੋਂ ਪੁਲਿਸ ਫੋਰਸ ਹੈਗੀ ਹੈ ਜੀ। ਟੋਟਲ ਪੁਲਿਸ ਫੋਰਸ ਸਾਡੇ ਕੋਲੇ ਹਰ ਜ਼ਿਲ੍ਹੇ ਦੇ ਵਿੱਚੋਂ ਜਿਹੜੀ ਡਿਮਾਂਡ ਕੀਤੀ ਗਈ ਸੀ। ਫਿਲਹਾਲ ਜਿਹੜੀ ਹੈ ਸਾਡੇ ਗੁਰਦਾਸਪੁਰ ਪੁਲਿਸ ਡਿਸਟ੍ਰਿਕਟ ਦੀ ਪੁਲਿਸ ਫੋਰਸ ਹੈ।
ਇਹ ਸਾਰਾ ਪੀਸਫੁਲ ਹੀ ਹੈ ਜੀ ਹੋਇਆ ਜੀ?
ਬਿਲਕੁਲ ਪੀਸਫੁਲ ਹੈ, ਤੁਹਾਡੇ ਸਾਹਮਣੇ ਹੈ ਜੀ। ਆਲਮੋਸਟ ਸਾਰਾ ਜਿਹੜਾ ਹੈਗਾ ਆ ਕੰਮ ਹੋਇਆ ਸੀਗਾ, ਕੁਛ ਇੱਕ ਹਿੰਡਰੈਂਸ ਹੈਗੀਆਂ ਸੀਗੀਆਂ ਵਿੱਚ, ਉਹਨਾਂ ਨੂੰ ਜਿਹੜਾ ਆ ਉਹ ਬਰਕਰਾਰ ਕੀਤਾ ਜਾ ਰਿਹਾ ਹੈ, ਕਿਉਂਕਿ ਜਿੱਥੇ ਜਿੱਥੇ ਕੰਮ ਰੁਕਿਆ ਸੀ ਉਹ ਸ਼ੁਰੂ ਕਰਵਾਇਆ ਜਾ ਰਿਹਾ। ਔਰ ਇਹਦੇ ਵਿੱਚ ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ, ਕਿਉਂਕਿ ਜਿਹੜਾ ਇਹ ਜਿੰਨਾ ਵੀ ਗਾਲਾ ਦਾ ਕੰਮ ਹੈਗਾ ਆ ਇਹ ਸਾਰਾ ਸਿਵਲ ਪ੍ਰਸ਼ਾਸਨ ਦੇ ਅਧੀਨ ਪੈਂਦਾ ਹੈਗਾ ਔਰ ਪੁਲਿਸ ਦਾ ਕੰਮ ਹੈ ਜਿਵੇਂ ਤੁਹਾਨੂੰ ਦੱਸਿਆ ਸਿਕਿਉਰਿਟੀ ਦੇਣਾ ਹੈਗਾ।
ਕੰਮ ਸ਼ੁਰੂ ਹੋ ਗਿਆ ਜੀ?
ਹਾਂਜੀ, ਕੰਮ ਸ਼ੁਰੂ ਹੋ ਗਿਆ ਜੀ।